ਪੰਜਾਬ ਦੇ ਲੋਕ ਗੀਤ। ਲੋਕ ਗੀਤ ਮਤਲਬ ਲੋਕਾਂ ਦੁਆਰਾ ਗਾਏ ਗਏ ਗੀਤ, ਜੋ ਕਿ ਕਿਸੇ ਕਵੀ ਦੁਆਰਾ ਕਲਮਬੱਧ ਨਹੀਂ ਕੀਤੇ ਹੁੰਦੇ। ਇਹ ਉਹ ਗੀਤ ਹਨ ਜੋ ਲੋਕਾਂ ਦੇ ਅੰਦਰਲੇ ਵਲਵਲਿਆਂ ਨੂੰ ਉਜਾਗਰ ਕਰਦੇ ਹਨ। ਲੰਬੇ ਲੋਕ ਗੀਤਾਂ ਨੂੰ ਮਾਲਵੇ ਦੀਆਂ ਔਰਤਾਂ ਲੰਬੇ ਗਾਉਣ ਦਾ ਨਾਂ ਦਿੰਦੀਆਂ ਹਨ। ਪਹਿਲੇ ਸਮੇਂ ਵਿੱਚ ਔਰਤ ਦੀ ਸਥਿਤੀ ਜ਼ਿਆਦਾ ਚੰਗੀ ਨਹੀਂ ਸੀ ਹੁੰਦੀ, ਜੋ ਉਹ ਸੰਤਾਪ ਹੰਢਾਉਂਦੀਆਂ ਸੀ, ਔਕੜਾਂ ਭਰੀ ਜ਼ਿੰਦਗੀ ਜਿਉਂਦੀਆਂ ਸੀ। ਉਹਨਾਂ ਦੇ ਧੁਰ ਅੰਦਰੋਂ ਨਿਕਲਦੀਆਂ ਦਿਲਾਂ ਦੀਆਂ ਵੇਦਨਾਵਾਂ ਇਹਨਾਂ ਗੀਤਾਂ ਵਿੱਚੋਂ ਪ੍ਰਗਟ ਹੁੰਦੀਆਂ ਸਨ। ਇਹਨਾਂ ਗੀਤਾਂ ਵਿੱਚ ਪੰਜਾਬੀ ਸੱਭਿਆਚਾਰ ਦੇ ਦ੍ਰਿਸ਼, ਜਿਵੇਂ ਖੂਹ 'ਤੇ ਪਾਣੀ ਭਰਦੀਆਂ ਮੁਟਿਆਰਾਂ, ਤ੍ਰਿੰਜਣਾਂ 'ਚ ਕੱਤਦੀਆਂ ਸੁਆਣੀਆਂ, ਪੀਂਘਾਂ ਝੂਟਦੀਆਂ ਮੁਟਿਆਰਾਂ ਦੀਆਂ ਝਲਕੀਆਂ ਤੋਂ ਇਲਾਵਾ ਘੋੜੇ 'ਤੇ ਸਵਾਰ ਭੈਣਾਂ ਨੂੰ ਮਿਲਣ ਆਉਂਦੇ ਵੀਰ ਤੇ ਡੋਲੀ ਚੁੱਕੀ ਜਾਂਦੇ ਕਹਾਰਾਂ ਦੀਆਂ ਟੋਲੀਆਂ ਦੇ ਝਲਕਾਰੇ ਵੀ ਮਿਲਦੇ ਹਨ। ਇਹ ਗੀਤ ਉਸ ਸਮੇਂ ਦੀ ਗੱਲ ਕਰਦੇ ਨੇ ਜਦੋਂ ਪੰਜਾਬ ਦੇ ਪਿੰਡਾਂ ਦੀ ਆਰਥਿਕ ਹਾਲਤ ਕਾਫੀ ਮਾੜੀ ਸੀ। ਖੇਤੀ ਪੂਰੀ ਤਰ੍ਹਾਂ ਵਿਕਸਿਤ ਨਹੀਂ ਸੀ, ਕੱਚੇ ਰਾਹ ਸਨ, ਨਦੀ ਨਾਲਿਆਂ 'ਤੇ ਕੋਈ ਪੁਲ ਆਦਿ ਨਹੀਂ ਸੀ। ਲੋਕ ਨਰਕ ਭਰੀ ਜ਼ਿੰਦਗੀ ਜਿਉਂਦੇ ਸੀ। ਕੁੜੀਆਂ ਛੋਟੀ ਉਮਰ ਵਿੱਚ ਹੀ ਵਿਆਹੀਆਂ ਜਾਂਦੀਆਂ ਸੀ। ਨਾਈ ਤੇ ਪਾਂਧੇ ਆਪ ਹੀ ਜਾ ਕੇ ਰਿਸ਼ਤੇ ਪੱਕੇ ਕਰ ਆਉਂਦੇ ਸੀ। ਆਵਾਜਾਈ ਦੇ ਸਾਧਨ ਨਹੀਂ ਸੀ। ਕੇਵਲ ਘੋੜੇ, ਘੋੜੀਆਂ ਤੇ ਊਠ ਆਦਿ ਹੀ ਆਵਾਜਾਈ ਦੇ ਸਾਧਨ ਸਨ। ਘਰ ਦੇ ਗੁਜ਼ਾਰੇ ਲਈ ਮਰਦ ਨੂੰ ਦੂਰ ਦੁਰਾਡੇ ਜਾਣਾ ਪੈਂਦਾ ਸੀ। ਪਿੱਛੋਂ ਉਹਨਾਂ ਦੀਆਂ ਪਤਨੀਆਂ ਵਿਛੋੜੇ ਦੇ ਪਲ ਸਹਿੰਦੀਆਂ ਸੀ, ਪੇਕੇ ਵੀ ਨਹੀਂ ਸੀ ਜਾ ਸਕਦੀਆਂ। ਇਸ ਤਰ੍ਹਾਂ ਪਹਿਲਾਂ ਦੇ ਲੋਕ ਗੀਤਾਂ ਵਿੱਚ ਬੇਜੋੜ ਕਲਪਨਾ ਉਡਾਰੀ ਦਿਖਾਈ ਦਿੰਦੀ ਸੀ, ਜਿਵੇਂ ਕਿ ਘੁੰਡ ਕੱਢ ਲੈ ਪਤਲੀਏ ਨਾਰੇ, ਪਾਣੀਆਂ ਨੂੰ ਅੱਗ ਲੱਗ ਜੂ। ਇਸ ਤਰ੍ਹਾਂ ਹਰ ਸਥਿਤੀ 'ਤੇ ਵੱਖ-ਵੱਖ ਰੂਪਾਂ ਵਿੱਚ ਲੋਕ ਗੀਤ ਮਿਲਦੇ ਨੇ। ਕੋਈ ਵੀ ਅਜਿਹੀ ਸਥਿਤੀ ਨਹੀਂ ਜਿਸ ਨਾਲ ਜੁੜੇ ਲੋਕ ਗੀਤ ਨਾ ਮਿਲਦੇ ਹੋਣ। ਹੁਣ ਤਾਂ ਸੰਚਾਰ ਸਾਧਨਾਂ ਦੇ ਵਿਕਸਿਤ ਹੋਣ ਨਾਲ ਮਨੁੱਖੀ ਜ਼ਿੰਦਗੀ ਵਿੱਚ ਕਾਫੀ ਤਬਦੀਲੀ ਆਈ ਹੈ। ਲੋੜ ਹੈ ਆਪਣੇ ਲੋਕ ਗੀਤਾਂ ਅਤੇ ਲੋਕ ਵਿਰਸੇ ਨੂੰ ਸੰਭਾਲ ਕੇ ਰੱਖਣ ਦੀ। ਦੋਸਤੋ, ਅਗਲੀ ਵੀਡੀਓ ਲੋਕ ਗੀਤ ਟੱਪਿਆਂ 'ਤੇ ਆਧਾਰਿਤ ਹੈ। ਬਹੁਤ ਹੀ ਇੰਟਰਸਟਿੰਗ ਵੀਡੀਓ ਹੈ, ਬਿਲਕੁਲ ਮਿਸ ਨਾ ਕਰਨਾ। ਬਣੇ ਰਹੋ channel Rekha art and culture ਨਾਲ।